ਫਰੀਦਕੋਟ ਦੇ ਵਿੱਚ ਪੁਲਿਸ ਦਾ ਬਦਮਾਸ਼ਾਂ ਦੇ ਨਾਲ ਐਨਕਾਊਂਟਰ ਹੋਇਆ ਮੁਕਾਬਲੇ ਤੋਂ ਬਾਅਦ ਪੁਲਿਸ ਨੇ ਦੋ ਮੁਲਜ਼ਮਾਂ ਜਿਹੜੇ ਮੁਲਾਜ਼ਮਾਂ ਨੂੰ ਕਾਬੂ ਕੀਤਾ ਤੇ ਪੁਲਿਸ ਨੂੰ ਵੇਖ ਕੇ ਮੁਲਜ਼ਮ ਜਿਹੜੇ ਨੇ ਉਹਨਾਂ ਨੇ ਬਾਈਕ 'ਤੇ ਚੱਾਈ ਸੀ ਪੁਲਿਸ ਵੱਲੋਂ ਪਛਾਣ ਕਰਨ ਤੇ ਫਾਇਰਿੰਗ ਕੀਤੀ ਗਈ ਪੁਲਿਸਰ ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਮੁਲਜ਼ਮ ਜਿਹੜੇ ਨੇ ਜ਼ਖਮੀ ਹੋਏ ਨੇ ਇੱਕ ਪਿਸਤਲ ਤੇ ਇੱਕ ਬਾਈਕ ਬਰਾਮਦ ਕੀਤੀ ਗਈ ਹੈ ਪੁਲਿਸ ਨੂੰ ਵੇਕੇ ਮਲਜ਼ਮਾਂ ਦੇ ਵੱਲੋਂ ਜੁੜੀ ਹੈ ਬਾਈਕ 'ਤੇ ਚਾਈ ਗਈ ਸੀ ਐਨਕਾਊਂਟਰ ਦਾ ਮਾਮਲਾ ਸਾਹਮਣੇ ਆਇਆ ਮੁਕਾਬਲੇ ਤੋਂ ਬਾਅਦ ਪੁਲਿਸ ਨੇ ਦੋ ਮਲਜ਼ਮਾਂ ਨੂੰ ਕਾਬੂ ਕਰ ਲਿਆ ਹੈ ਪੁਲਿਸ ਨੂੰ ਵੇਕੇ ਮਲਜ਼ਮਾਂ ਦੇ ਵੱਲੋਂ ਬਾਈਕ ਜੁੜੀ ਹੈ ਪਛਾਈ ਗਈ ਸੀ ਦੱਸਦੇ ਕਿ ਪੁਲਿਸ ਦੇ ਵੱਲੋਂ ਪਿੱਛਾ ਕਰਨ ਤੇ ਫਾਇਰਿੰਗ ਕੀਤੀ ਗਈ ਤੇ ਪੁਲਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਹੀ ਮਲਜ਼ਮ ਜੁੜੇ ਨੇ ਉਹ ਜ਼ਖਮੀ ਹੋਏ ਨੇ ਦੱਸਦੇ ਕਿ ਇੱਕ ਬਾਈਕ ਤੇ ਪਿਸਤੌਲ ਜੁੜੇ ਨੇ ਬਰਾਮਦ ਕੀਤੇ ਗਏ ਨੇ ਐਨਕਾਊਂਟਰ ਦੇ ਵਿਚਾਲੇ ਇੱਕ ਪਿਸਤੌਲ ਤੇ ਬਾਈਕ ਬਰਾਮਦ ਹੋਇਆ ਹੈ ਦੋਵੇਂ ਹੀ ਮਲਜ਼ਮ ਜੁੜੇ ਨੇ ਜਵਾਬੀ ਫਾਇਰਿੰਗ ਦੇ ਵੇਲੇ ਜ਼ਖਮੀ ਹੋਏ

ਔਰ ਉਹਨਾਂ ਦੀ ਪੂਰੀ ਟੀਮ ਜਦੋਂ ਇਲਾਕੇ 'ਚ ਗਸ਼ਤ ਕਰਦੀ ਪਈ ਸੀ ਤੇ ਜਦੋਂ ਇਹ ਯੂਨੀਵਰਸਿਟੀ ਬਾਬਾ ਫਰੀਦ ਯੂਨੀਵਰਸਿਟੀ ਦੇ ਨੇੜੇ ਸੀ ਤਾਂ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਦੋ ਸ਼ੱਕੀ ਪੁਰਸ਼ ਜਿਹੜੇ ਹੈਗੇ ਉਹ ਦਿਖਿਏ ਔਰ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਇਹ ਜਹਾਜ਼ ਗਰਾਊਂਡ ਵੱਲ ਇਹਨਾਂ ਨੇ ਆਪਣੀ ਬਾਈਕ ਨੂੰ ਮੋੜ ਲਿਆ ਐਂਡ ਦੈ ਸਟਾਰਟਡ ਉਹ ਬਾਈਕ ਦੀ ਸਪੀਡ ਇਹਨਾਂ ਨੇ ਵਧਾ ਲਈ ਤੇ ਜਦੋਂ ਇੱਥੇ ਆ ਕੇ ਇਹਨਾਂ ਨੂੰ ਚੇਸ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਖਪ੍ਰੀਤ ਸਿੰਘ ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵਲਫਾਇਰ ਕੀਤੇ ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ ði ਅਕਿਊਜ਼ਡ ਉਹਨਾਂ ਦੇ ਉਹਦੇ ਪੈਰ ਤੇ ਲੱਗਿਆ ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਧਿਆਨ ਚਾਹੀਏ ਗੱਲ ਲੈ ਕੇ ਆਉਣਾ ਚਾਹਨੀ ਹੈ ਕਿ ਇਹ ਦੋਨੋਂ ਹੀ ਜਿਹੜੇ ਨੇ ਇਹ ਬਹੁਤ ਹੀ ਕ੍ਰਿਮੀਨਲ ਮੈਂਡੇਡ ਬੰਦੇ ਨੇ ਤੇ ਫਰੀਦਕੋਟ ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਵਿਖੇ ਵੀ ਐਨਡੀਪੀਐਸ ਦਾ ਪਰਚਾ ਹੈ ਤੇ ਇੱਥੇ ਕੋਟਕਪੂਰੇ ਚ ਵੀ ਤੇ ਆਰਮਜ਼ ਐਕਟ ਦਾ ਪਰਚਾ ਹੈ ਜਦਕਿ ਦੂਜਾ ਜਿਹੜਾ ਬੰਦਾ ਰਵਿੰਦਰ ਉਹਤੇ ਐਕਸਪਲੋਸਿਵ ਐਕਟ ਆਰਮਜ਼ ਐਕਟ ਦਾ ਵੀ ਪਰਚਾ ਹੈ ਜਿਹੜੀ ਹੁਣ 1.5 ਮਹੀਨਾ ਪਹਿਲੇ ਇੱਥੇ ਕਮਿਆਣਾ ਪਿੰਡ ਚ ਲੜਾਈ ਹੋਈ ਸੀ ਜੇ ਚ ਕਾਫੀ ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ ਇਹ ਦੋਨੋਂ ਮੁੰਡੇ ਵੀ ਉਸ ਲੜਾਈ ਚ ਵੀ ਸ਼ਾਮਿਲ ਸੀ ਔਰ ਅੱਜ ਜਦੋਂ ਇਹਨਾਂ ਨੇ ਸਾਡੇ ਤੇ ਫਾਇਰ ਕੀਤੀ ਤਾਂ ਇਹਨਾਂ ਕੋਲੋਂ ਫਿਰ ਇੱਕ ਜਿਹੜਾ 32 ਬੋਲ ਦਾ ਨਾਜਾਇਜ਼ ਵੈਪਨ ਜਿਹੜਾ ਹੈਗਾ ਉਹ ਵੀ ਬਰਾਮਦ ਹੋਇਆ ਹੈ ਜੀ ਵੀ ਇਨ ਲੋਵਾਂ ਨੂੰ ਵੀ ਹੈਵ ਰਸ਼ਡ ਟੂ ਦ ਮੈਡੀਕਲ ਹਸਪੀਟਲ ਇਮੀਡੀਟਲੀ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਨਾਲ ਭੇਜਿਆ ਹੈ ਵੀ ਲੇਟ ਯੂ نو ਮੁਲਾਜ਼ਮ ਐਜ਼ ਆਫ ਨਾਓ ਪ੍ਰਾਈਮਰ ਫੇਸ ਇਸ ਸਾਡੇ ਸੇਫ ਕਿਸੇ ਡਾਇਗਨੋਸਿਸ ਬੰਦ ਰੱਖਦੇ ਜੀ ਗੈਂਗ ਇਨਦਰ ਇਹ ਹੀ ਹੈ ਕਿ ਕਮਿਆਣਾ ਚ ਜਿਹੜੇ ਇਹ ਮੰਦੀਰ ਜਿਹਨੂੰ ਅਸੀਂ ਕਹਿ ਦਿੰਦੇ ਆ ਆਮ ਭਾਸ਼ਾ ਚ ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ ਕਮਿਆਣਾ ਪਿੰਡ ਉਥੇ ਤੋ ਇਹ ਛੋਟੇ ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਸੋ ਫਰੀਦਕੋਟ ਪੁਲਿਸ ਇਹਨਾਂ ਸਾਰਿਆਂ ਨੂੰ ਬਹੁਤ ਇੱਕ ਸਖਤ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਵੀ ਵਿਲ ਨਾਟ ਅਲਾਉ ਐਨੀ ਵਨ ਟੂ ਡਿਸਟਰਬ ਦ ਪੀਸ ਐਂਡ ਟ੍ਰਾਂਕਵਿਲਿਟੀ ਆਫ ਆਰ ਡਿਸਟ੍ਰਿਕਟ ਸਰਟਨਲੀ ਇਹ ਪੁਲਿਸ ਪਾਰਟੀ ਦੀ ਨਿਗਾਹ ਚਾਹੀਏ ਕਿਸੇ ਵਾਰਤਾ ਤੋਂ ਅੰਜਾਮ ਦੇਣ ਦੀ ਫਰਾਗ ਵਿੱਚ ਸੀ ਇਸ ਤਰ੍ਹਾਂ ਦੀ ਕੋਈ ਦੇਖਿਏ ਇਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਦੀ ਜਦੋਂ ਅਸੀਂ ਇਲਾਜ ਕੇ ਬਾਅਦ ਅਸੀਂ ਇਹਨਾਂ ਦੀ ਜਦੋਂ ਕਸਟਡੀ ਲੈਵਾਂਗੇ ਤਾਂ ਸਾਨੂੰ ਪਤਾ ਚੱਲੂਗਾ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ ਕਿੱਥੇ ਨਹੀਂ ਲੈ ਕੇ ਆਏ ਸੀ ਇਨ ਐਨੀ ਕੇਸ ਫਰੀਦਕੋਟ ਪੁਲਿਸ ਦੀ ਇੱਕ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜੇ ਚ ਫ੍ਰੋਮ 5 ਟੂ 8 ਡੇਲੀ ਇੱਕ ਰੋਟੇਟਿੰਗ ਨਾਕਾਬੰਦੀ ਵੀ ਹੁੰਦੀ ਹੈ और सारे सारे जीओ एसएचओ सीआईए दी सी आई ए टीम बाहर होंगे दो दिन पहला भी अंबेडकर नगर कम्याना पिंड इथे एक कासो चलाया गया सी और उस तो बाद फिर उतो पॉइंट ऑफ सेल दे भी आ, काफी एफ भी रजिस्टर हुई सी सो इट इज अ पार्ट ऑफ आर हाइटेंड सर्विलेंस एंड एक्शन